ਹੁਣ ਆਪਾਂ ਗੱਲ ਕਰਦੇ ਹਾਂ ਪੰਜਾਬ ਦੀ ਰਾਜਨੀਤਿਕ ਹਾਲਤ ਦੀ, ਵਿਵਸਥਾ ਤੇ ਵੀ ਇਹਨਾਂ ਦਾ ਕੀ ਅਸਰ ਹੈ।
ਵਿਵਸਥਾ ਤੇ, ਠੀਕ ਹੈ।
ਸਭ ਤੋਂ ਪਹਿਲਾਂ ਨਾ ਕਿਸੇ ਨੇ ਸੋਸ਼ਲ ਮੀਡੀਆ ਤੇ ਕਿਹਾ ਵੀ ਜੇ ਤੁਸੀਂ ਸਾਰੇ ਪ੍ਰਵਾਸੀ ਕੱਢਣੇ ਆ, ਵੀ ਜਿਹੜਾ ਅੰਮ੍ਰਿਤਸਰ ਦਾ MLA ਆ ਇੱਕ ਅੰਮ੍ਰਿਤਸਰ ਸੈਂਟਰਲ ਦਾ, ਡਾਕਟਰ ਕੁੰਵਰ ਵਿਜੇ ਪ੍ਰਤਾਪ ਸਿੰਘ, ਤੁਹਾਨੂੰ ਯਾਦ ਹੋਏਗਾ 2004 ਜਾਂ 5 ਚ ਜਾਂ 6 ਚ ਡਾਕਟਰ ਕੁੰਵਰ ਵਿਜੇ ਪ੍ਰਤਾਪ ਸਿੰਘ ਮੋਹਾਲੀ ਦਾ SSP ਸੀਗਾ, ਹੈ ਨਾ?
ਬਿਲਕੁਲ ਜੀ, ਬਿਲਕੁਲ
ਮੋਹਾਲੀ ਦਾ SSP ਰਿਹਾ ਉਹ, ਔਰ ਮੋਹਾਲੀ ਦੇ ਵਿੱਚ ਬੜਾ ਉਹਨਾਂ ਦਾ ਆਧਾਰ ਰਿਹਾ ਔਰ ਬੜੇ ਚੰਗੇ ਕੰਮ ਕੀਤੇ ਉਹਨਾਂ ਨੇ।
ਜੀ,
ਉਹ ਕਹਿੰਦੇ ਵੀ ਉਹ ਤਾਂ ਫਿਰ MLA ਬਣ ਗਏ ਨੇ ਹੁਣ ਉਹ, ਹੈ ਨਾ, ਵੀ ਉਹਨਾਂ ਨੂੰ ਵੀ ਤੁਸੀਂ ਕੱਢੋਗੇ ਪੰਜਾਬ ਤੋਂ? ਪੰਜਾਬ ਯੂਨੀਵਰਸਿਟੀ ਤੋਂ ਉਹਨਾਂ LLB ਦੀ ਪੜ੍ਹਾਈ ਕੀਤੀ ਹੈ ਔਰ ਇਹ ਵੀ ਪਤਾ ਹੈ ਵੀ ਜਿਹੜੀ ਚੰਡੀਗੜ੍ਹ ਦੀ ਰਾਜਨੀਤੀ ਹੈ ਉਹਦੇ ਵਿੱਚ ਜਿਹੜੀ ਪਾਰਟੀ ਨੂੰ ਪ੍ਰਵਾਸੀ ਵੋਟਾਂ ਪਾਉਂਦੇ ਨੇ ਉਹ ਜਿੱਤਦੀ ਹੈ।
ਬਿਲਕੁਲ।
ਕੁਝ ਹਲਕੇ ਜਿਹੜੇ ਨੇ ਲੁਧਿਆਣੇ ਡਿਸਟ੍ਰਿਕਟ ਦੇ ਜਾਂ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਜਾਂ ਨਵਾਂ ਸ਼ਹਿਰ ਹਲਕੇ ਦੇ, ਉਹਦੇ ਵਿੱਚ ਵੀ ਇਹਨਾਂ ਦੀ ਜਿਹੜੀ ਬਹੁਤਾਤ ਪ੍ਰਵਾਸੀਆਂ ਦੀ ਜ਼ਿਆਦਾ, ਜਿੱਧਰ ਉਹ ਵੋਟ ਪਾਉਂਦੇ ਨੇ ਉਹ ਜਿੱਤਦੇ ਨੇ। ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਬਿਲਕੁਲ ਦਲਾਵਰੀ ਜੀ, ਇਹ ਗੱਲ ਬਿਲਕੁਲ ਸਹੀ ਹੈ, ਕਿਉਂਕਿ ਰਾਜਨੀਤਿਕ ਧਿਰਾਂ ਜਿਹੜੀਆਂ ਨਾ, ਉਹ ਇਹ ਵੇਖਦੀਆਂ ਨੇ ਵੀ ਇੱਕ ਕਮਜ਼ੋਰ ਕੜੀ ਕਿੱਥੇ ਖੜ੍ਹੀ ਹੈ, ਤੇ ਉਸ ਕੜੀ ਨੂੰ ਮਤਲਬ ਐਸਟੈਬਲਿਸ਼ ਕਰਨਾ, ਉਹਨਾਂ ਨੂੰ ਮਤਲਬ ਇਹਦੇ ਨਾਲ ਜੋੜਨਾ, ਕਿਉਂਕਿ ਜ਼ਿਆਦਾਤਰ ਮੋਸਟਲੀ ਜਿਹੜੀ ਮਤਲਬ ਲੋਕ ਸਾਡੇ ਆਏ ਆ, ਇਹ ਕਾਂਗਰਸ ਦੀ ਸਪੋਰਟਰ ਰਹੇ ਨੇ ਜ਼ਿਆਦਾਤਰ।
ਹੂੰ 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 ਹੂੰ
ਪਰ ਅੱਜ ਕੱਲ੍ਹ ਕੀ ਆ, ਸਾਡੇ ਮੋਹਾਲੀ ਤੁਸੀਂ ਵੇਖਿਆ ਕਈ ਵਾਰਾਂ ਮੋਹਾਲੀ ਕਿਤੇ ਚੰਡੀਗੜ੍ਹ ਜਿਹੜੀ ਸਾਡਾ ਜਿਹੜੀ ਫਰਨੀਚਰ ਮਾਰਕੀਟ ਆ ਉਹ ਇਲਾਕੇ 'ਚ, ਇਹ ਪਹਿਲਾਂ ਤਾਂ ਅੱਗਾਂ ਲਵਾ ਦਿੰਦੇ ਨੇ ਉਹਨਾਂ ਦੀ ਝੁੱਗੀਆਂ ਨੂੰ, ਅਤੇ ਮੁੜ ਕੇ ਉਹਨਾਂ ਨੂੰ ਧਰਵਾਸ ਦੇਣ ਵਾਸਤੇ, ਆਪਣੀਆਂ ਵੋਟਾਂ ਨਾਲ ਜੋੜਨ ਵਾਸਤੇ ਉਹਨਾਂ ਨੂੰ ਮਤਲਬ ਜਿਹੜਾ ਉਹ ਪੈਸੇ ਵੰਡਣੇ ਸ਼ੁਰੂ ਕਰ ਦਿੰਦੇ ਨੇ।
ਹੂੰ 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 ਹੂੰ
ਮਤਲਬ ਰਾਜਨੀਤੀ ਦੇ ਵਿੱਚ ਬਹੁਤ ਵੱਡਾ ਜਿਹੜਾ ਇਹਨਾਂ ਦਾ ਰੋਲ ਆ, ਕਿਸੇ ਨੂੰ ਹਰਾਉਣਾ ਜਾਂ ਕਿਸੇ ਨੂੰ ਜਿਤਾਉਣਾ, ਜਿੱਥੇ ਉਹਨਾਂ ਦਾ ਪ੍ਰਭਾਵ ਹੈ ਉੱਥੇ ਇਹਨਾਂ ਦੀ ਰਾਜਨੀਤੀ ਬਹੁਤ ਵੱਡੀ ਪੱਧਰ 'ਤੇ ਹੈਗੀ ਆ, ਇਹਦੇ 'ਚ ਕੋਈ ਸ਼ੱਕ ਨਹੀਂ।
ਹੂੰ ਹੂੰ ਜੀ।
ਸੋ ਇਹ ਵੀ ਇੱਕ ਰਾਜਨੀਤਿਕ ਤੌਰ 'ਤੇ ਵੀ ਇਹਨਾਂ ਦਾ ਬਹੁਤ ਜਿਹੜਾ ਉਹ ਰੋਲ ਹੈ, ਔਰ ਇਸ ਰੋਲ ਤੋਂ ਮੁਨੱਕਰ ਨਹੀਂ ਹੋਇਆ ਜਾ ਸਕਦਾ।
ਜੀ।
ਉਹ ਵੱਖਰੀ ਗੱਲ ਹੈ ਜਿਹੜੇ ਅੱਜ ਇਹਨਾਂ ਦਾ ਵਿਰੋਧ ਕਰ ਰਹੇ ਨੇ, ਕੱਲ੍ਹ ਨੂੰ ਇਲੈਕਸ਼ਨ ਹੈ, ਇਲੈਕਸ਼ਨ ਦੇ ਦੌਰਾਨ ਹੁਣ ਰਹਿ ਕਿਹੜੇ ਗਏ ਨੇ, 2027 ਦੀਆਂ ਆ ਗਈਆਂ, ਇੱਕ ਤਰਨ ਤਾਰਨ ਦੀ ਆ ਗਈ ਜਾਂ ਹੋਰ ਆ ਗਈਆਂ, ਇਹ ਇਹਨਾਂ ਨੂੰ ਉਸ ਲਈ ਵਰਤਣ ਦਾ ਯਤਨ ਕਰਨਗੇ।
ਹੂੰ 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 ਹੂੰ
ਸੋ ਇਹਨਾਂ ਦਾ ਬੜਾ ਮਤਲਬ ਇਹਦੇ 'ਚ ਯੋਗਦਾਨ ਹੈ ਬਹੁਤ ਵੱਡੇ ਪੱਧਰ 'ਤੇ, ਕਿਸੇ ਨੂੰ ਹਰਾਉਣਾ, ਕਿਸੇ ਨੂੰ ਜਿਤਾਉਣਾ, ਇਹਦੇ 'ਚ ਇਹਨਾਂ ਦਾ ਰੋਲ ਹੈ।
ਹੂੰ ਅੱਛਾ, ਆਪਾਂ ਹੁਣ ਅਗਲੀ ਗੱਲ ਕਰਦੇ ਹਾਂ ਜੀ, ਅਗਲੀ ਵਿਵਸਥਾ ਧਾਰਮਿਕ ਵਿਵਸਥਾ।
ਜੀ।
ਠੀਕ ਹੈ ਜੀ। ਹੁਣ ਤੁਹਾਨੂੰ ਪਤਾ ਹੈ ਵੀ ਸਿੱਖਾਂ ਦੀ ਜਿਹੜੀ ਆਬਾਦੀ ਹੈ, ਇੱਕੋ ਹੀ ਸੂਬਾ ਸੀਗਾ ਪੰਜਾਬ, 1966 ਦੇ ਵਿੱਚ ਬਣਿਆ ਅਤੇ ਉਹਦੇ ਵਿੱਚ ਸਿੱਖਾਂ ਦੀ ਆਬਾਦੀ ਜਿਹੜੀ ਮੇਰੇ ਖਿਆਲ 58%, 58% ਹੁੰਦੀ ਸੀ ਕਿਸੇ ਟਾਈਮ 'ਤੇ।
ਜੀ।
ਔਰ ਹੁਣ ਮੈਨੂੰ ਨਹੀਂ ਪਤਾ ਵੀ ਕੀ ਕਿਉਂਕਿ 25 ਲੱਖ ਤਾਂ ਪ੍ਰਵਾਸੀ ਵੀ ਹੋ ਗਏ ਔਰ ਹੋਰ ਵੀ ਜਿਹੜੇ ਗੁਜਰਾਤ ਤੋਂ, ਯੂਪੀ ਤੋਂ, ਹਿਮਾਚਲ ਤੋਂ, ਸਾਰੇ ਬਹੁਤ ਸਾਰੇ ਹੋਰ ਵੀ।
ਨਹੀਂ, ਟੋਟਲ ਸਾਰੇ ਆ।
ਹੁਣ ਮੈਨੂੰ ਇਹ ਨਹੀਂ ਪਤਾ ਵੀ ਹੁਣ ਸਿੱਖਾਂ ਦੀ ਆਬਾਦੀ ਘੱਟ ਗਿਣਤੀ ਰਹਿ ਗਈ ਹੈ ਪੰਜਾਬ 'ਚ ਕਿ ਹਜੇ ਵੀ ਬਹੁਤ ਗਿਣਤੀ 'ਚ ਨੇ। ਤੁਸੀਂ ਧਾਰਮਿਕ ਵਿਵਸਥਾ ਦੇ ਉੱਪਰ ਇਹਨਾਂ ਪ੍ਰਵਾਸੀਆਂ ਦਾ ਕੀ ਅਸਰ ਦੇਖਦੇ ਹੋ? ਇੱਕ ਤਾਂ ਗੱਲ ਤੁਸੀਂ ਕਰਨੀ ਹੈ ਧਾਰਮਿਕ ਪੱਖ ਤੋਂ, ਦੂਜਾ ਤੁਸੀਂ ਕਰਨੀ ਹੈ ਜਿਹੜੀ ਉਹ ਪੋਲੀਟੀਕਲ ਪੱਖ ਤੋਂ, ਕਿਉਂਕਿ ਤੁਸੀਂ ਇਹ ਗੱਲ ਕਹੀ ਵੀ ਇਹ ਕਾਂਗਰਸ ਨੂੰ ਸਪੋਰਟ ਕਰਦੇ ਹੋ, ਅਕਾਲੀ ਦਲ ਜਿਹੜਾ ਸਿੱਖਾਂ ਦੀ ਪਾਰਟੀ ਹੁੰਦਾ ਸੀ। ਸੋ ਇੱਕ ਕੁਐਸਚਨ 'ਚ ਮੇਰੇ ਦੋ ਕੁਐਸਚਨ ਨੇ।
ਹੁਣ ਸਵਾਲ ਤੁਹਾਡਾ ਬੜਾ ਮਤਲਬ ਕ੍ਰਿਟੀਕਲ ਹੈ। ਕ੍ਰਿਟੀਕਲ ਇਸ ਕਰਕੇ ਕਿ ਧਰਮ ਦੇ ਨਾਂ ਦੇ ਉੱਤੇ ਜਦੋਂ ਥੱਲੇ ਗੱਲ ਕਰਦੇ ਆ ਨਾ, ਤੇ ਹਰ ਬੰਦੇ ਨੂੰ ਆਪੋ ਆਪਣਾ ਧਰਮ ਪਿਆਰਾ ਹੁੰਦਾ, ਕਿਉਂਕਿ ਮੋਸਟਲੀ ਜਿੰਨੇ ਵੀ ਬੰਦੇ ਬਾਕੀ
ਤੁਸੀਂ ਮਾਫ ਕਰਿਓ ਮੈਨੂੰ ਲਹਿਲ ਸਾਹਿਬ, ਸੀਨੀਅਰ ਪੱਤਰਕਾਰ ਹੋ, ਪਰ ਤੁਹਾਨੂੰ ਪਤਾ ਵੀ ਭਾਰਤ ਦੇ ਵਿੱਚ ਜਿਹੜੀ ਵੀ ਪੋਲਿਟਿਕਸ ਹੈ ਉਹ ਸਾਰੀ ਧਰਮ ਦੇ ਨਾਂ 'ਤੇ ਹੀ ਹੋ ਰਹੀ ਹੈ। ਸੌਰੀ ਟੂ ਸੇ, ਇਹ ਜਿਹੜਾ ਨਾ ਤੁਸੀਂ ਇਸ ਚੀਜ਼ ਨੂੰ ਝੁਠਲਾ ਨਹੀਂ ਸਕਦੇ,
ਨਹੀਂ ਝੁਠਲਾ ਸਕਦੇ। ਪਰ ਨਾਲ ਇੱਕ ਗੱਲ ਮੈਂ ਅੱਗੇ ਤੋਰਨ ਤੋਂ ਪਹਿਲਾਂ ਇਹ ਵੀ ਕਹਿ ਦਿਆਂ, ਜਿਹੜੇ ਦੇਸ਼ ਧਰਮ ਦੀ ਬੁਨਿਆਦ ਦੇ ਉੱਤੇ ਰਾਜਨੀਤੀ ਕਰਨਗੇ ਉਹ ਕਦੇ ਵੀ ਜਿਹੜੇ ਆ ਵਿਕਾਸ ਨਹੀਂ ਕਰ ਪਾਉਣਗੇ, ਉਹ ਖਤਮ ਹੋ ਜਾਣਗੇ।
ਖਤਮ ਹੋ ਜਾਂਦੇ ਨੇ, ਖਤਮ ਹੋ ਜਾਂਦੇ ਨੇ।
ਤੁਹਾਡੇ ਸਾਹਮਣੇ ਹੀ ਆ ਦੇਸ਼ ਜਿਹੜੇ ਹੈਗੇ ਸਾਡੇ।
ਦੇਖੋ 84 ਦੇ ਵਿੱਚ ਕਾਂਗਰਸ ਨੂੰ ਬਹੁਮਤ ਮਿਲਿਆ, ਕਿਉਂ ਮਿਲਿਆ ਮੈਂ ਡਿਟੇਲ 'ਚ ਨਹੀਂ ਜਾਣਾ।
ਬਿਲਕੁਲ ਹਾਂ, ਨਹੀਂ ਹਾਂ, ਗੱਲ ਨਹੀਂ, ਆਪਾਂ ਉਸ ਪਾਸੇ ਗਏ ਨਹੀਂ ਨਾ।
ਮੈਂ ਕੋਈ ਆਪਣੇ ਵੱਲੋਂ ਮੈਂ ਕੋਈ ਗੱਲ ਨਹੀਂ ਕਹਿ ਰਿਹਾ, ਮੈਂ ਬ੍ਰੌਡਕਾਸਟਰ ਹਾਂ, ਮੈਂ ਬਹੁਤ ਸਨਮਾਨਿਤ ਪਲੇਟਫਾਰਮ 'ਤੇ ਬੈਠਾ, ਮੈਂ ਸਿਰਫ ਹਿਸਟਰੀ ਦੇ ਤੱਥ ਤੁਹਾਡੇ ਸਾਹਮਣੇ ਰੱਖ ਰਿਹਾ। 84 ਦੇ ਵਿੱਚ ਕਾਂਗਰਸ ਨੂੰ ਬਹੁਮਤ ਕਿਉਂ ਮਿਲਿਆ ਤੁਹਾਡੇ ਸਾਹਮਣੇ ਹੈ, ਠੀਕ ਹੈ।
ਉਹ ਤਾਂ ਬਿਲਕੁਲ ਸਪਸ਼ਟ ਹੈ, ਕਿਉਂਕਿ ਉਹਦੇ 'ਚ ਵੀ ਹਾਂ
ਬੀਜੇਪੀ ਨੂੰ ਗੁਜਰਾਤ ਦੇ ਦੰਗਿਆਂ ਤੋਂ ਬਾਅਦ ਬਹੁਮਤ ਕਿਉਂ ਮਿਲਿਆ ਉਹ ਤੁਹਾਡੇ ਸਾਹਮਣੇ ਹੈ।
ਇਸੇ ਕਰਕੇ ਮਿਲਿਆ।
ਅਯੋਧਿਆ ਰਾਮ ਮੰਦਿਰ ਬਣਨ ਤੋਂ ਬਾਅਦ ਬੀਜੇਪੀ ਨੂੰ ਬਹੁਮਤ ਕਿਉਂ ਬਣਿਆ ਉਹ ਤੁਹਾਡੇ ਸਾਹਮਣੇ। ਮੈਂ ਆਪਣੇ ਵੱਲੋਂ ਕੋਈ ਗੱਲ ਨਹੀਂ ਕਹਿ ਰਿਹਾ, ਇਹ ਗੱਲਾਂ ਜਿਹੜੀਆਂ ਨੇ ਵੱਡੇ ਵੱਡੇ ਅਖਬਾਰਾਂ ਦੀਆਂ, ਇੰਗਲਿਸ਼ ਦੀਆਂ ਇਹ ਜਿਹੜੇ ਆਰਟੀਕਲਸ ਨੇ ਨੈੱਟ 'ਤੇ, ਸੋਸ਼ਲ ਮੀਡੀਆ 'ਤੇ ਪਏ ਹੋਏ ਨੇ।
ਭਾਰਤ ਦੀ ਰਾਜਨੀਤੀ ਆਧਾਰਿਤ ਇਸੇ ਗੱਲ ਦੇ ਆ। ਭਾਰਤ ਦੀ ਰਾਜਨੀਤੀ ਇਸ ਆਧਾਰ 'ਤੇ। ਜਦੋਂ ਮੈਂ ਇਹਦੇ ਕਿਵੇਂ ਮਤਲਬ ਇੱਕ ਮੇਰੇ ਅੱਡ ਕਿਵੇਂ ਵਿਚਾਰ ਆ ਕਿ ਜਦੋਂ ਤੁਸੀਂ ਆਪਣੇ ਆਪ ਨੂੰ ਕਿਸੇ ਜਾਤ ਜਾਂ ਬਰਾਦਰੀ ਜਾਂ ਧਰਮ ਦੇ ਨਾਲ ਜੋੜ ਕੇ ਵੇਖਦੇ ਹੋ ਤੇ ਫਿਰ ਦੂਜੇ ਨੂੰ ਗਲਤ ਕਿਵੇਂ ਕਹਿ ਸਕਦੇ ਆਪਾਂ?
ਜੀ। ਹੂੰ ਹੂੰ ਹੂੰ
ਅਸੀਂ ਹਰ ਗੱਲ ਦੇ ਨਾਲ ਇਹ ਗੱਲ ਕਹਿ ਦਿੰਦੇ। ਇੱਕ ਮਿਸਾਲ ਦੇ ਤੌਰ 'ਤੇ, ਵੈਸੇ ਮੈਂ ਇਸ ਕੰਟਰੋਵਰਸੀ 'ਚ ਨਹੀਂ ਪੈਣਾ ਚਾਹੁੰਦਾ ਜੇ ਮੈਂ, ਕਿਉਂਕਿ ਧਰਮ ਦੀਆਂ ਕੰਧਾਂ ਇੰਨੀਆਂ ਉੱਚੀਆਂ ਨੇ ਕਿ ਅਗਰ ਤੁਸੀਂ ਝਾਕਣ ਦਾ ਯਤਨ ਕੀਤਾ ਤੇ ਤੁਸੀਂ ਆਪ ਉਹਨਾਂ ਦੀ ਨਜ਼ਰ ਦੇ ਜਿਹੜੇ ਆ ਉਹ ਮਤਲਬ ਜਿਹੜੇ ਉਹ ਆ।
ਚਲੋ ਤੁਸੀਂ ਮੇਰੇ ਕੁਐਸਚਨ ਦਾ ਬਰੀਫ 'ਚ ਜਵਾਬ ਦੇ ਦਿਓ ਪਲੀਜ਼।
ਮੈਂ ਇਹੀ ਦੇ ਰਿਹਾ ਵੀ ਅੱਜ ਲੋੜ ਬਿਲਕੁਲ ਧਰਮ ਦਾ ਜਿਹੜਾ ਦਬਾਅ ਅੱਜ ਸਾਡੀ ਰਾਜਨੀਤੀ ਦੇ ਉੱਤੇ ਹੈਗਾ, ਤੇ ਉਸੇ ਆਧਾਰ ਦੇ ਉੱਤੇ ਜਿਹੜੇ ਇਹ ਸਾਡੇ ਬਾਕੀ ਸੂਬਿਆਂ ਤੋਂ ਆਏ ਆ, ਇਹਨਾਂ ਦੇ ਉੱਤੇ ਵੀ ਹੈ। ਇਹ ਨਹੀਂ ਵੀ ਇਹਨਾਂ ਦੇ ਉੱਤੇ ਨਹੀਂ ਹੈ, ਇਹਨਾਂ ਦੇ ਉੱਤੇ ਵੀ ਪ੍ਰਭਾਵ ਹੈ। ਉਹ ਹੈ, ਹੁਣ ਮੈਂ ਉਹਦੀ ਗੱਲ ਨਹੀਂ ਕਰਨੀ ਚਾਹਾਂਗਾ। ਉਹ ਪ੍ਰਭਾਵ ਸਾਡਾ ਹਿੰਦੂਤਵ ਦਾ ਹੁੱਤਾਂ 'ਤੇ ਵੀ ਹੈਗਾ, ਕਿਉਂਕਿ ਉਹਨਾਂ ਦੇ ਸੂਬਿਆਂ 'ਚ ਬਹੁਤ ਜ਼ਿਆਦਾ ਤਾਦਾਦ ਜਿਹੜੇ ਨੇ ਉਹ ਹਿੰਦੂ ਮਾਈਂਡਡ ਨੇ।
ਸੋ ਇਸ ਕਰਕੇ ਇਹ ਰਾਜਨੀਤੀ ਦਾ ਇੱਕ ਹਿੱਸਾ ਬਣ ਚੁੱਕਾ ਜਿਹੜਾ ਘਾਤਕ ਸਾਬਤ ਹੁੰਦਾ। ਜਦੋਂ ਅਸੀਂ ਕਿਸੇ ਨੂੰ ਇਹ ਗੱਲ ਕਹਿ ਦਿੰਦੇ ਹਾਂ ਵੀ ਅਸੀਂ ਸਿੱਖ ਹਾਂ, ਸਿੱਖ ਹਾਂ, ਬਾਰ-ਬਾਰ ਅਸੀਂ ਗੱਲ ਕਰਦੇ ਹਾਂ, ਤੇ ਫਿਰ ਜੇ ਕੋਈ ਹਿੰਦੂ ਆਪਣੇ ਆਪ ਨੂੰ ਗੱਲ ਕਰਦਾ ਤੇ ਫਿਰ ਸਾਨੂੰ ਚੁੱਭਦਾ।
ਮੇਰਾ ਅਗਲਾ ਬਿਲਕੁਲ। ਮੇਰਾ ਅਗਲਾ ਕੁਐਸਚਨ ਹੈ ਵੀ 2027 ਦੀ ਪੰਜਾਬ ਦੀ ਇਲੈਕਸ਼ਨ ਤੇ ਨਾ 25 ਲੱਖ ਪ੍ਰਵਾਸੀ ਮਜ਼ਦੂਰਾਂ ਦਾ ਕੀ ਪ੍ਰਭਾਵ ਪਏਗਾ?
ਦੇਖੋ ਜੀ, ਬਹੁਤ ਵੱਡਾ ਪ੍ਰਭਾਵ ਪਏਗਾ। ਜਿਸ ਢੰਗ ਦੇ ਨਾਲ ਆਪਾਂ ਲੜਾਈ ਸ਼ੁਰੂ ਕੀਤੀ ਹੈ, ਜਿਹੜੇ ਵੀ ਉਹਨਾਂ ਦੇ ਪੱਖ 'ਚ ਖੜਨਗੇ ਉਹ ਰਾਜਨੀਤੀ ਪਾਰਟੀ ਅੱਗੇ ਆਏਗੀ ਆਏਗੀ, ਇਹਦੇ 'ਚ ਕੋਈ ਸ਼ੱਕ ਨਹੀਂ। ਕਿਉਂਕਿ ਇਹਨਾਂ ਦਾ ਬਾਕੀ ਦੂਜੀ ਗੱਲ ਪਤਾ ਕੀ ਹੈ, ਇਹ ਰਾਜਨੀਤੀ ਹੈ। ਰਾਜਨੀਤੀ ਦੇ ਅੰਦਰ ਨਾ ਤੇ ਅੱਜ ਕੋਈ ਤੁਹਾਡਾ ਕੋਈ ਦੋਸਤ ਹੈ ਤੇ ਨਾ ਹੀ ਤੁਹਾਡਾ ਦੁਸ਼ਮਣ। ਇਹ ਤੇ ਰਾਤ ਨੂੰ ਦੋਸਤ ਨੇ ਤੇ ਦਿਨੇ ਤੁਹਾਡੇ ਦੁਸ਼ਮਣ ਨੇ। ਆਰਥਿਕਤਾ ਬਹੁਤ ਵੱਡੀ ਚੀਜ਼ ਹੈ, ਕਿਉਂਕਿ ਇਹਨਾਂ ਦੇ ਵਿੱਚ ਚੀਜ਼ਾਂ ਸਾਡੇ ਸਾਰਿਆਂ 'ਚ ਹੀ, ਪੰਜਾਬੀ ਕਮਿਊਨਿਟੀ 'ਚ ਵੀ, ਭਾਰਤੀ ਕਮਿਊਨਿਟੀ 'ਚ, ਚਾਹੇ ਇਹਨਾਂ ਨੂੰ ਵੀ ਜੋੜ ਲਈ ਨਾਲ, ਇਹ ਸਾਰੇ ਦੇ ਸਾਰੇ ਛੋਟੇ-ਛੋਟੇ ਲਾਲਚਾਂ ਨਾਲ ਇਹਨਾਂ ਰਾਜਨੀਤਿਕ ਪਾਰਟੀਆਂ ਦੀਆਂ ਮਤਲਬ ਚੁਗਲਾਂ 'ਚ ਆ ਜਾਂਦੇ ਨੇ। ਤੇ ਜਦੋਂ ਫਿਰ ਉਹ ਇੰਨਾ ਲੱਖਾਂ ਤੇ ਕਰੋੜਾਂ ਰੁਪਈਆ ਖਰਚ ਕੇ ਰਾਜਨੀਤੀ 'ਚ, ਤੇ ਜਦੋਂ ਫਿਰ ਉਹ ਆਪਣੀ ਸੱਤਾ ਸੰਭਾਲਦੇ ਨੇ ਤੇ ਫਿਰ ਕੁੱਟ ਤੇ ਪੈਣੀ ਪੈਣੀ ਆ। ਸੋ ਇਹਨਾਂ ਦੇ ਉੱਤੇ ਵੀ ਬਹੁਤ, ਕਿਉਂਕਿ ਮੈਂ ਅਸੀਂ ਦੇਖਿਆ, ਮੈਂ ਵੀਰ ਦਵਿੰਦਰ ਸਿੰਘ ਜਿਹੜੇ ਪੰਜਾਬ ਦੇ ਮਤਲਬ ਮੰਨੇ ਪਰਮੰਨੇ ਸਪੀਕਰ ਰਹੇ ਨੇ, ਵਿਧਾਨ ਸਭਾ ਸਪੀਕਰ ਰਹੇ ਨੇ, 3 ਵਾਰ MLA ਰਹੇ ਨੇ, ਬਹੁਤ ਵਧੀਆ ਪਾਰਲੀਮਾਨੀ ਜਿਹੜੇ ਉਹ ਵਿਪ ਰਹੇ ਨੇ।
ਸਪੀਕਰ ਰਹੇ ਨੇ, ਖਰੜ ਤੋਂ MLA ਰਹੇ ਨੇ,
ਮੈਂ ਉਹਨਾਂ ਨਾਲ ਐਜ ਏ ਉਹਨਾਂ ਦਾ ਪੋਲੀਟੀਕਲ ਸੈਕਟਰੀ PA ਰਿਹਾ।
ਜੀ ਜੀ ਜੀ।
ਸੋ ਅਸੀਂ ਦੇਖਿਆ ਹੈ ਕਿ ਕਿਵੇਂ ਇਲੈਕਸ਼ਨ ਹੁੰਦੀ ਹੈ। ਇਹ ਭਾਰਤੀ ਜਿਹੜਾ ਸਾਡਾ ਪਾਰਲੀਮਾਨੀ ਸਿਸਟਮ ਹੈ ਨਾ, ਇਸ ਪਾਰਲੀਮਾਨੀ ਸਿਸਟਮ ਦੇ ਵਿੱਚ ਹਰ ਕੋਈ ਚੀਜ਼ ਜਾਇਜ਼ ਹੈ ਤੇ ਉਸ ਜਾਇਜ਼ ਵਾਲੀ ਜਿਹੜਾ ਬੈਨੀਫਿਟ ਹੈ ਉਹ ਸਾਡੇ ਰਾਜਨੀਤਿਕ ਲੋਕ ਜਿਹੜੇ ਲੈਂਦੇ ਨੇ। ਸੋ ਉਹਨਾਂ ਦੀ ਜਿਹੜੀ ਇਹ ਪ੍ਰਵਾਸੀ ਨੇ, ਉਹਨਾਂ ਦੇ ਪ੍ਰਭਾਵ ਹੇਠ ਆਣ ਕੇ, ਚਾਹੇ ਉਹ ਪੈਸੇ ਲੈ ਕੇ, ਚਾਹੇ ਉਹ ਦਬਕੇ ਨਾਲ, ਹਰ ਤਰੀਕੇ ਨਾਲ ਇਹਨਾਂ ਨੂੰ ਆਪਣੇ ਆਪ ਨੂੰ ਜੋੜਨ ਦਾ ਯਤਨ ਕਰਦੇ ਨੇ। ਤੇ ਤੁਹਾਡਾ ਇਹ ਸੰਖੇਪ ਜਵਾਬ ਹੈ ਵੀ ਪ੍ਰਵਾਸੀਆਂ ਦਾ ਉਸ 2027 ਦੀ ਇਲੈਕਸ਼ਨ 'ਚ ਬਹੁਤ ਵੱਡਾ ਰੋਲ ਰਹੇਗਾ।
ਚਲੋ ਅਗਲਾ ਕੁਐਸਚਨ ਜਿਹੜਾ ਠੀਕ ਹੈ, ਤੁਸੀਂ ਮੰਨ ਗਏ ਰੋਲ ਰਹੇਗਾ, ਇਹ ਪੰਜਾਬ ਦੀਆਂ ਰਾਜਨੀਤਿਕ ਧਿਰਾਂ ਨੂੰ ਵੀ ਪਤਾ ਹੈ। ਔਰ ਮੈਨੂੰ ਨਾ ਕਿਸੇ ਪੱਤਰਕਾਰ ਦਾ ਫੋਨ ਆਇਆ ਪੰਜਾਬ ਤੋਂ, ਚੰਡੀਗੜ੍ਹ ਤੋਂ।
ਜੀ।
ਉਹ ਕਹਿੰਦੇ ਵੀ ਇਹ ਨਾ ਜਾਣ ਬੁੱਝ ਕੇ ਮੁੱਦਾ ਉਭਾਰਿਆ ਗਿਆ। ਠੀਕ ਆ, ਬੱਚੇ ਦੀ ਬੜੀ ਮੰਦਭਾਗੀ ਘਟਨਾ ਹੋਈ, ਬੱਚਾ ਚਾਹੀਦਾ ਨਹੀਂ ਸੀ ਕਿਸੇ ਨੂੰ ਉਹਦੇ ਨਾਲ ਇੱਦਾਂ ਕਰਨਾ।
ਜੀ ਬਿਲਕੁਲ।
ਕਹਿੰਦੇ ਪਰ ਇਹ ਨਾ ਮੁੱਦਾ ਜਾਣ ਬੁੱਝ ਕੇ ਉਭਾਰਿਆ ਗਿਆ ਹੈ। ਮੈਂ ਉਹਨਾਂ ਨੇ ਜਿਹੜੀ ਪਾਰਟੀ ਦਾ ਨਾਮ ਲਿਆ, ਮੈਂ ਲੈਣਾ ਨਹੀਂ ਚਾਹੁੰਦਾ, ਬੜੇ ਸੀਨੀਅਰ ਪੱਤਰਕਾਰ ਨੇ ਉਹ ਚੰਡੀਗੜ੍ਹ ਪ੍ਰੈਸ ਕਲੱਬ 'ਚ।
ਨਹੀਂ, ਠੀਕ ਹੈ ਜੀ। ਜੀ।
ਉਹ ਕਹਿੰਦੇ ਵੀ ਇਹਦੇ ਤੋਂ 2027 ਦਾ ਜਿਹੜਾ ਗਰਾਊਂਡ ਵਰਕ ਹੈ ਉਹ ਸ਼ੁਰੂ ਹੋਇਆ ਹੈ।
ਇਹ ਕੋਈ ਦੁਚਿੱਤੀ ਵਾਲੀ ਗੱਲ ਨਹੀਂ, ਕਿਉਂਕਿ ਇਹਨੂੰ ਇੱਕ ਪੂਰੀ ਪਲਾਨ ਨਾਲ, ਇਹ ਨਹੀਂ ਹੈ ਵੀ ਇਹ ਸੁੱਤੇ ਸਿੱਧ ਉੱਠ ਪਿਆ ਕਿਤੇ, ਨਹੀਂ, ਇਹਦੇ ਪਿੱਛੇ ਬਹੁਤ ਵੱਡੀ ਰਾਜਨੀਤਿਕ ਚਾਲ ਹੈ ਤੇ ਉਸ ਚਾਲ ਨੂੰ ਪਛਾਣਨ ਵਾਸਤੇ ਸਾਡੇ ਲੋਕਾਂ ਨੂੰ ਸਿਆਣਪ ਵਰਤਣੀ ਪਏਗੀ ਕਿ ਇਹ ਕੀ ਚਾਲ ਹੈ। ਕਿਉਂਕਿ ਕੋਈ ਵੀ ਜਦੋਂ ਘਟਨਾ ਘਟਦੀ, ਮੈਂ ਪਹਿਲੀ ਗੱਲ ਕਹਿ ਚੁੱਕਾ, ਕੋਈ ਵੀ ਘਟਨਾ ਘਟਦੀ ਹੈ, ਕਿਸੇ ਵੀ ਤਰੀਕੇ ਦੀ ਘਟਦੀ ਹੈ, ਉਸ ਘਟਨਾ ਦੇ ਪਿੱਛੇ ਕੋਈ ਨਾ ਕੋਈ ਮਨੋਰਥ ਹੁੰਦਾ।
ਉਸ ਮਨੋਰਥ ਦੇ ਪਿੱਛੇ ਪੋਲੀਟੀਸ਼ਨ ਹੈ, ਸਾਡੀ ਸਾਜ਼ਿਸ਼।
ਉਹਨਾਂ ਨੇ ਕਥਿਤ ਤੌਰ ਤੇ ਇੱਕ ਗੱਲ ਇਹ ਵੀ ਕਹੀ, ਦੋ ਪਾਰਟੀਆਂ ਦਾ ਜ਼ਿਕਰ ਕਰ ਰਹੇ ਸੀ ਉਹ ਕਹਿੰਦੇ ਵੀ ਉਹ A ਤੇ B team ਹੀ ਹੈ ਉਹ ਤੇ ਕਹਿੰਦੇ ਵੀ ਉਹਨਾਂ ਨੇ ਇੱਕ ਤੀਰ ਨਾਲ ਦੋ ਨਿਸ਼ਾਨੇ ਕੀਤੇ, ਇੱਕ ਤਾਂ ਤਿਆਰੀ ਸ਼ੁਰੂ ਕਰਤੀ 2027 ਦੀ, ਕਹਿੰਦੇ ਦੂਜਾ ਉਹਨਾਂ ਨੇ ਪੰਜਾਬ ਦੇ ਲੋਕਾਂ ਦਾ ਹੜ੍ਹਾਂ ਤੋਂ ਧਿਆਨ ਹਟਾ ਦਿੱਤਾ।
ਜੀ, ਜੀ, ਇਹ ਵੀ ਸੱਚ ਹੈ।
ਕਹਿੰਦੇ ਕਿੱਥੇ ਅਜੇ ਰੀਸਟਰਕਚਰ ਹੋਣਾ ਸੀ, ਕਿੱਥੇ ਅਜੇ ਦਵਾਈਆਂ ਦੀ ਲੋੜ ਸੀ, ਕਿੱਥੇ ਹਜੇ ਧੂੰਆਂ ਛੱਡਣਾ ਸੀ ਮੱਛਰਾਂ, ਕਹਿੰਦੇ ਉਹ ਛੱਡ ਕੇ ਕਹਿੰਦੇ ਧਿਆਨ ਭਟਕਾ ਦਿੱਤਾ ਉਹਨਾਂ ਦਾ।
ਤੁਹਾਡੀ ਗੱਲ ਬਿਲਕੁਲ ਦਿਲਾਵਰੀ ਜੀ ਠੀਕ ਹੈ। ਜਦੋਂ ਵੀ ਸਰਕਾਰਾਂ ਫੇਲ ਹੁੰਦੀਆਂ ਨੇ ਨਾ ਤੇ ਮੁੱਦੇ ਉੱਭਰ ਰਹੇ ਹੁੰਦੇ ਨੇ, ਤੇ ਲੋਕਾਂ ਦੇ ਧਿਆਨ ਨੂੰ ਭੜਕਾਉਣ ਲਈ ਹਮੇਸ਼ਾ ਹੀ, ਇਹ ਨਹੀਂ ਵੀ ਅੱਜ ਦੀ ਜਿਹੜੀ ਮੌਜੂਦਾ ਸਰਕਾਰ ਹੈ, ਇਹ ਨਹੀਂ, ਇਹ ਤੋਂ ਪਹਿਲੀਆਂ ਵੀ ਜਿਹੜੀਆਂ ਸਰਕਾਰਾਂ ਸੀ ਉਹ ਵੀ ਇਸੇ ਹੀ, ਜਿਹਨੂੰ ਆਪਾਂ ਰਵਾਇਤੀ ਪਾਰਟੀਆਂ ਕਹਿੰਦੇ ਆ, ਉਹਨਾਂ ਨੇ ਵੀ ਇਸੇ ਢੰਗ ਦਾ ਜਿਹੜਾ ਸੀ ਉਹ ਕੰਮ ਸ਼ੁਰੂ ਕੀਤਾ ਸੀ।
ਚਲੋ, ਇਸ ਤੋਂ ਨਾ ਬਾਅਦ ਆਪਾਂ ਲੈਣੀ ਹੈ ਇੱਕ ਬ੍ਰੇਕ ਹੁਣੇ ਛੋਟੀ ਜੀ। ਬ੍ਰੇਕ ਤੋਂ ਬਾਅਦ ਜਿਹੜੇ ਮੁੱਦੇ ਦੀ ਗੱਲ ਕਰਾਂਗਾ ਉਹ ਬੜਾ ਸੋਚ ਸਮਝ ਕੇ ਤੁਹਾਨੂੰ ਜਵਾਬ ਦੇਣਾ ਪੈਣਾ, ਕਿਉਂਕਿ
ਮੈਂ ਤਾਂ ਸਾਰੇ ਜਵਾਬ ਵੇਖੋ ਦਿਲਾਵਰੀ ਜੀ, ਇਹ ਨਹੀਂ ਤੁਸੀਂ ਕਹਿ ਸਕਦੇ ਕਿ ਮੈਂ ਸੋਚ ਸਮਝ ਕੇ ਨਹੀਂ ਦਿੰਦਾ।
ਮੇਰਾ ਕਹਿਣ ਦਾ ਮਤਲਬ ਉਹਦੇ ਤੇ ਤੁਹਾਨੂੰ ਥੋੜਾ ਜਿਹਾ ਜ਼ੋਰ ਹੋਰ ਲੱਗਣਾ ਤੁਹਾਡਾ।
45 ਸਾਲ ਮੈਂ ਇਸੇ ਹੀ ਰਾਜਨੀਤੀ ਨਾਲ ਜੁੜਿਆ ਰਿਹਾ, ਸਾਹਿਤ ਨਾਲ ਜੁੜਿਆ ਰਿਹਾ ਤੇ ਇਸ ਸਿਸਟਮ ਨਾਲ ਜੁੜਦਿਆਂ ਜੁੜਦਿਆਂ ਅੱਜ ਇਸ ਸਟੇਜ ਤੇ ਆਏ ਹਾਂ।
ਆਪਾਂ ਇਸ ਤੋਂ ਬਾਅਦ
ਹਮੇਸ਼ਾ ਹੀ ਜ਼ਬਾਨ ਤੇ ਉਹ ਚੀਜ਼ ਆਉਂਦੀ ਹੈ ਜਿਹੜੀ ਤੁਹਾਡੇ ਦਿਮਾਗ 'ਚ ਹੋਵੇ।
ਅਗਲੇ ਪ੍ਰੋਗਰਾਮ ਦੇ ਅਗਲੇ ਹਿੱਸੇ 'ਚ ਨਾ ਆਪਾਂ ਗੱਲ ਕਰਾਂਗੇ ਸਮਾਜਿਕ ਤਾਣੇ ਬਾਣੇ ਤੇ ਅਸਰ, ਤੇ ਉੱਥੋਂ ਭੂਮਿਕਾ ਬੰਨ੍ਹ ਕੇ ਫਿਰ ਲੈ ਕੇ ਜਾਵਾਂਗੇ। ਮੈਂ ਨਾ ਇੱਕ ਸਾਡੇ ਬੜੇ ਸਤਿਕਾਰਯੋਗ ਭੈਣ ਜੀ ਨੇ, ਉਹ ਬਹੁਤ ਵੱਡੇ ਡਾਕਟਰ ਨੇ ਪਟਿਆਲੇ ਉਹਨਾਂ ਦੇ ਫਾਦਰ ਸਾਹਿਬ ਵਾਈਸ ਚਾਂਸਲਰ ਹੁੰਦੇ ਸੀਗੇ ਕਿਸੇ ਯੂਨੀਵਰਸਿਟੀ ਤੇ, ਉਹਨਾਂ ਦੇ ਜਿਹੜੇ ਵੱਡੇ ਭਾਈ ਸਾਹਿਬ ਨੇ ਉਹ ਵੀ ਬਹੁਤ ਵੱਡੇ ਸਰਕਾਰੀ ਅਹੁਦੇ ਤੇ ਰਹੇ ਨੇ, ਅਫਸਰ ਰਹੇ ਨੇ, ਹੈ ਨਾ।
ਜੀ। ਜੀ।
ਉਹਨਾਂ ਦਾ ਇੱਕ ਬਿਆਨ ਆਇਆ, ਕਹਿੰਦੇ ਵੀ ਜਿਹੜੇ ਨਾ ਪੰਜਾਬੀ ਨੌਜਵਾਨ ਨੇ, ਕਹਿੰਦੇ ਉਹ ਸੈਕਸ ਕਰਨ ਦੇ ਸਮਰੱਥ ਨਹੀਂ ਰਹੇ, ਡਰੱਗਸ ਦੇ ਕਾਰਨ ਜਾਂ ਹੋਰ ਜਿਹੜੇ ਉਹਨਾਂ ਦੇ ਖਾਣ ਪੀਣ ਦਾ, ਉਹ ਕਹਿੰਦੇ ਬੱਚਾ ਪੈਦਾ ਕਰਨ ਦੀ ਉਹਨਾਂ ਦੀ ਸਮਰੱਥਾ ਨਹੀਂ ਰਹੀ, ਜਿਹੜੇ ਉਹਨਾਂ ਦੇ ਸ਼ੁਕਰਾਣੂ ਨੇ ਕਹਿੰਦੇ ਉਹ ਘੱਟ ਹੋ ਗਏ ਨੇ। ਔਰ ਕਹਿੰਦੇ ਵੀ ਜਿੰਨੇ ਵੀ ਸਪਰਮ ਦੇ ਬੈਂਕਸ ਨੇ ਪੰਜਾਬ ਦੇ ਸ਼ਹਿਰਾਂ ਦੇ ਵਿੱਚ ਵੱਡੇ ਵੱਡਿਆਂ 'ਚ, ਕਹਿੰਦੇ ਉਹਦੇ ਵਿੱਚ ਜਿਹੜੇ ਸਪਰਮ ਨੇ ਉਹ ਮੈਕਸੀਮਮ ਵੇਚੇ ਜਾਂਦੇ ਨੇ ਪ੍ਰਵਾਸੀ ਜਿਹੜੇ ਮਜ਼ਦੂਰ ਨੇ ਉਹਨਾਂ ਦੁਆਰਾ, ਜਿਹੜੇ ਯੂਪੀ ਬਿਹਾਰ ਤੋਂ ਆਏ ਹੋਏ ਨੇ। ਕਹਿੰਦੇ ਵੀ ਇਹਦੇ ਇਸ ਕਰਕੇ ਨਾ ਜਿਹੜਾ ਪੰਜਾਬੀ ਲੋਕਾਂ ਦਾ DNA ਆ, ਕਹਿੰਦੇ ਉਹ ਚੇਂਜ ਹੋ ਰਿਹਾ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਜਿਹੜੇ ਅੰਡੇ ਹੁੰਦੇ ਨੇ ਉਹ ਪੰਜਾਬੀ ਮਾਂ ਦੇ ਹੁੰਦੇ ਨੇ, ਜਿਹੜੇ ਸਪਰਮ ਉਹ ਵੇਚੇ ਜਾਂਦੇ ਨੇ ਉਹ ਪ੍ਰਵਾਸੀ ਮਜ਼ਦੂਰਾਂ ਦੇ ਹੁੰਦੇ ਨੇ। ਇਸ ਤੋਂ ਬਾਅਦ ਨਾ ਇੱਕ ਬੜੀ ਇੰਟਰਸਟਿੰਗ ਜਿਹੀ ਪੋਸਟ ਸਾਡੇ ਕੋਈ ਵਿਦਵਾਨ ਸਾਹਿਬ ਨੇ ਫੇਸਬੁੱਕ 'ਤੇ ਉਹਨਾਂ ਨੇ ਪਾਈ। ਉਹ ਕਹਿੰਦੇ ਵੀ ਪੰਜਾਬੀ ਜਿਹੜੇ ਬਾਹਰ ਵਸਦੇ ਨੇ ਨਾ, ਕਹਿੰਦੇ ਉਹਨਾਂ ਨੂੰ ਇੱਕ ਹੋਰ ਕੰਮ ਕਰਨਾ ਚਾਹੀਦਾ ਵੀ ਵੈਸੇ ਤੁਸੀਂ ਇੰਨਾ ਦਾਨ ਦਿੰਦੇ ਹੋ ਪੰਜਾਬ ਦੇ ਵਿੱਚ, ਕਹਿੰਦੇ ਵੀ ਤੁਸੀਂ ਆਪਣੇ ਸਪਰਮ ਵੀ ਦਾਨ ਕਰੋ ਪੰਜਾਬ ਦੇ ਲਈ, ਔਰ ਪੰਜਾਬ ਦੇ ਵਿੱਚ ਕਿੱਦਾਂ ਦਾ ਕੋਈ ਜਿਹੜਾ ਸਪਰਮ ਦਾ ਬੈਂਕ ਬਣਨਾ ਚਾਹੀਦਾ ਹੈ, ਜਿੱਥੇ NRI ਵੀਰ ਜਿਹੜੇ ਨੇ ਆਪਣੇ ਸਪਰਮ ਦਾਨ ਕਰਨ ਅਤੇ ਜੇ ਪੰਜਾਬ ਦੇ ਜਿਹੜੀਆਂ ਭੈਣਾਂ ਨੇ, ਔਰਤਾਂ, ਉਹਨਾਂ ਨੂੰ ਲੋੜ ਪਵੇ ਤਾਂ ਉਹ ਯੂਜ਼ ਕਰ ਸਕਣ। ਸੋ ਇਹਦੇ ਬਾਰੇ ਤੁਸੀਂ ਕੀ ਕਹੋਗੇ, ਜਿਹੜਾ ਸਮਾਜਿਕ ਤਾਣਾ ਬਾਣਾ ਕਹਿੰਦੇ ਵੀ ਇਹਨਾਂ ਕਰਕੇ, ਮਜ਼ਦੂਰਾਂ ਕਰਕੇ ਜਿਹੜਾ ਪੰਜਾਬ ਦਾ ਉਥਲ ਪੁਥਲ ਹੋ ਰਹੀ ਹੈ?
ਵੇਖੋ ਜੀ ਦਿਲਾਵਰ ਜੀ, ਮੇਰਾ ਇਹ ਇਸ਼ੂ ਤਾਂ ਹੈ ਨਹੀਂ, ਕਿਉਂਕਿ ਉਹ ਡਾਕਟਰ ਨੇ, ਡਾਕਟਰ ਇਸ ਨੂੰ ਮੈਡੀਕਲ ਢੰਗ ਨਾਲ ਕਿਵੇਂ ਲੈਂਦੇ ਨੇ। ਇਹ ਆਰਟੀਫਿਸ਼ੀਅਲ ਜਿਹੜਾ ਸਿਸਟਮ ਚਲਾਤਾ ਨਾ, ਜਦੋਂ ਮਨੁੱਖ ਦਾ ਇਸ ਧਰਤੀ ਤੇ ਉਤਪਤੀ ਹੋਈ ਹੈ ਤੇ ਹੁਣ ਤੱਕ ਦੇ ਵਿਕਾਸ ਦੀ ਜੇ ਗੱਲ ਕਰੀਏ ਤੇ ਇਹ ਬੜਾ ਚੀਪ ਜਿਹਾ ਇਸ਼ੂ ਹੈ। ਇਹਦੇ ਤੇ ਜਿਵੇਂ ਜਿਵੇਂ ਤਕਨੀਕ ਬਦਲਦੀ ਗਈ ਤਿਵੇਂ ਤਿਵੇਂ ਪਿਛਲੇ ਸਮੇਂ ਜਦੋਂ ਅਜੇ ਸਾਡਾ ਜਿਹੜਾ ਸਾਡੇ ਪਸ਼ੂ ਸੀ ਤੇ ਪਸ਼ੂ ਜਾਂ ਹੋਰ ਸਾਡੇ ਜਾਨਵਰ ਸੀ, ਪਸ਼ੂ ਸੀ, ਉਹਨਾਂ ਦੀ ਨਵੀਂ ਬਰੀਡ ਲੈਣ ਵਾਸਤੇ, ਨਵੇਂ ਰੰਗ 'ਚ ਉਹਨੂੰ ਮਤਲਬ ਕਰਨ ਵਾਸਤੇ ਇਹ ਜਿਹੜਾ ਉਹ ਸਪਰਮ ਜਿਹੜੇ ਸੀ ਉਹ ਬੈਂਕ ਸ਼ੁਰੂ ਹੋਏ ਸੀ। ਤੇ ਹੁਣ ਇਹ ਹਾਲਾਤ ਹੋ ਗਏ ਨੇ ਕਿ ਹੁਣ ਮਨੁੱਖਾਂ ਨੂੰ ਵੀ ਜਿਹੜਾ ਉਹ ਇਸ ਢੰਗ ਦੀ ਜਿਹੜੀ ਉਹ VHF ਕਿਹੜੀ ਕਿਹੜੀ ਸਕੀਮ ਹੈ ਜਿਹੜੀ ਉਹ ਮੈਡੀਕੇਟਡ ਢੰਗ ਦੇ ਨਾਲ ਜਿਹੜਾ ਉਹ ਤੁਸੀਂ ਬੱਚਾ ਲੈ ਸਕਦੇ ਹੋ, ਇੱਥੋਂ ਤੱਕ ਪਹੁੰਚ ਗਈ ਆ। ਕਿਉਂਕਿ ਮੈਂ ਇਸ ਇਸ਼ੂ ਬਾਰੇ ਬਹੁਤ ਘੱਟ ਮੇਰਾ ਇਹ ਗਿਆਨ ਹੈ। ਸੋ ਇਸ ਕਰਕੇ ਜੇ ਡਾਕਟਰ ਸਾਹਿਬ ਨੇ ਇਹ ਗੱਲ ਕਹੀ ਹੈ, ਹਾਂ, ਜਿੱਥੋਂ ਤੱਕ ਸਾਡੀ ਕਮਿਊਨਿਟੀਆਂ ਦੀ ਗੱਲ ਆ, ਜਿਹੜੀ ਪਹਿਲਾਂ ਜਾਤਾਂ 'ਚ ਆਪਸੀ 'ਚ ਵਿਆਹ ਹੁੰਦੇ ਸੀ, ਆਪਣੀ ਬੋਲੀ 'ਚ ਹੁੰਦੇ ਸੀ।
ਮੈਂ ਸਮਝ ਗਿਆ, ਆਪਾਂ ਬਰੀਫ 'ਚ ਕਰ ਰਹੇ, ਟਾਈਮ ਥੋੜਾ ਰਹਿ ਗਿਆ।
ਸੋ ਮੇਰਾ ਕਹਿਣ ਦਾ ਭਾਵ ਵੀ ਮੈਂ ਇਹਦੇ ਲਈ
ਤੁਹਾਨੂੰ ਇਹਦੇ ਬਾਰੇ ਨੌਲੇਜ ਨਹੀਂ ਹੈ, ਪਰ ਜਿਹੜਾ ਮੁੱਦਾ ਮੈਂ ਤੁਹਾਨੂੰ ਦੱਸਿਆ ਵੀ ਇੱਕ ਮੁੱਦਾ ਡਾਕਟਰ ਸਾਹਿਬ ਨੇ ਉਠਾਇਆ, ਉਸ ਤੋਂ ਬਾਅਦ ਕਿਸੇ ਨੇ ਪੋਸਟ ਪਾਤੀ ਵੀ ਉਹਨਾਂ ਦਾ ਮਜ਼ਦੂਰਾਂ ਦਾ ਨਾਲ ਸੀਮਨ ਦਿੱਤਾ ਜਾਵੇ ਪੰਜਾਬੀ ਮਾਵਾਂ ਨੂੰ, ਔਰਤਾਂ ਨੂੰ, ਕਹਿੰਦੇ ਉਹ ਦਿੱਤਾ ਜਾਵੇ ਜਿਹੜੇ ਨੇ ਇੱਥੋਂ NRI ਵੀ ਜਾਂਦੇ ਨੇ।
ਗੰਭੀਰ ਹੈ।
ਸਾਡੇ ਨਾਲ ਇੱਕ ਸਾਡੇ ਸਰੋਤੇ ਜੁੜ ਚੁੱਕੇ ਨੇ ਜੀ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਹਾਂਜੀ ਸ਼ਰਮਾ ਜੀ, ਤੁਹਾਡਾ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਜੀ।
ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣ ਚੁੱਕੇ ਹੋ, ਤੁਸੀਂ ਔਨ ਏਅਰ ਹੋ ਜੀ ਤੁਸੀਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਐਕਚੁਅਲੀ ਮੈਂ ਸ਼ਿਕਾਗੋ ਤੋਂ ਬੋਲਦਾ ਜੀ।
ਹਾਂਜੀ, ਠੀਕ ਹੈ ਜੀ।
ਮੈਂ ਕਿਹਾ ਜਾਂਦੇ ਜਾਂਦੇ ਚਲੋ ਤੁਹਾਨੂੰ ਸਤਿ ਸ਼੍ਰੀ ਅਕਾਲ ਤਾਂ ਬੁਲਾਈਏ, ਸਾਡੀ ਹਾਜ਼ਰੀ ਲਾਓ।
ਜੀ ਜੀ।
ਉਹਦਾ ਸੁਣਿਆ ਕਾਫੀ ਅਸਾਂ ਸੁਣਿਆ ਐਪ ਨਵੀਂ ਹੈ ਤੇ ਕਈ ਵਾਰ ਨਾ ਆਉਂਦੀ ਵਿੱਚੋਂ ਘੱਟ ਹੋ ਜਾਂਦਾ।
ਜੀ ਜੀ।
ਗੂਗਲ ਤੇ।
ਜੀ ਸ਼ਰਮਾ ਜੀ, ਮੁੱਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਮੁੱਦੇ ਬਾਰੇ ਇਹ ਆ ਵੀ ਐਕਚੁਅਲ ਤਾਂ ਇਹ ਆ ਵੀ ਸਾਡੇ ਸਮਾਜ ਦਾ ਤਾਣਾ ਬਾਣਾ ਇਦਾਂ ਦਾ ਵੀ ਕਰਦਾ ਕੋਈ ਆ ਫਿਰ ਭਰਦਾ ਕੋਈ ਆ। ਕੋਈ ਲੈ ਲਓ, ਭਾਵੇਂ ਤੁਸੀਂ 84 ਦੇ ਦੰਗੇ ਲੈ ਲਓ, ਕੋਈ ਲੈ ਲਓ, ਕੋਈ ਸਮਾਜ ਦਾ ਆਪਣੇ ਦਾ ਹੁਣ ਤੱਕ ਦਾ ਲਾ ਲਓ ਤੁਸੀਂ, ਉਹ ਕਰਦਾ ਤਾਂ ਕੋਈ ਆ, ਭਰੀ ਸਮਾਜ ਕੋਈ ਜਾਂਦਾ। ਹੁਣ ਇੱਕ ਬੰਦੇ ਦੀ ਉਹ ਗਲਤੀ ਆ, ਮਾੜਾ ਤਾਂ ਉਹਨੇ ਜਿਵੇਂ ਕਹਿੰਦੇ ਜੱਗੋਂ ਦੇਰ ਵੀ ਕਰਤੀ ਨਾ, ਉਹਦਾ ਮਾੜੀ ਤੋਂ ਮਾੜਾ ਹੀ ਦੂਰ ਵੀ ਕਰ ਸਕਦਾ ਜੀ। ਪਰ ਇਹ ਆ ਵੀ ਹੁਣ ਬਾਕੀ ਉਹ ਸਾਰੀ ਕਮਿਊਨਿਟੀ ਨੂੰ ਤੁਸੀਂ ਚੱਕ ਕੇ ਸਜ਼ਾ ਦੇ ਦਿਓ। ਹੁਣ ਉਸ ਤੋਂ ਦੂਜੇ ਤੀਜੇ ਦਿਨ ਹੀ ਇੱਥੋਂ ਸਾਡੇ ਅਮਰੀਕਾ ਤੋਂ ਗਈ ਹੈ ਇੱਕ ਲੇਡੀ, 73 ਸਾਲ ਦੀ ਸੀ, ਚੱਕ ਕੇ ਉਹਨੇ ਬੰਦੇ ਨੇ ਸਿਰ 'ਚ ਬੇਸਬਾਲ ਮਾਰਿਆ ਜਾਂ ਕੀ, ਉਹਨੇ ਬੜੀ ਬੇਰਹਿਮੀ ਨਾਲ ਮਾਰੀ, ਨਾਲੇ ਉਹਦਾ ਹੀ ਉਹ ਕਹਿੰਦੇ ਪੈਸਾ ਖਾਂਦੇ ਰਹੇ ਤੇ ਉਹਨਾਂ ਨੇ ਮਾਰਤੀ। ਉਹਨੂੰ ਕਿੱਥੇ ਕੱਢੋਗੇ? ਮੈਂ ਪੋਸਟ ਵੀ ਪਾਈ ਸੀ। ਕਹਿੰਦਾ ਮੈਂ ਤੁਹਾਡੇ ਨਾਲ ਜੁੜਦਾ ਰਹਿਣਾ ਲਵੀ ਪੰਨੂ ਵਾਲੇ ਸ਼ੋਅ 'ਚ, ਬੈਨੀਪਾਲ ਵਾਲੇ 'ਚ ਤੇ ਨਾਲ ਤੁਹਾਨੂੰ ਇਹ ਵੀ ਦੱਸਦੇ ਹਾਂ, ਲਵੀ ਪੰਨੂ ਤੇ ਅਸੀਂ ਇੱਕੋ ਸ਼ਹਿਰ ਦੇ ਹਾਂ, ਅੰਗਰੇਜ਼ ਬਰਾੜ ਵਾਲੇ 'ਚ।
ਜੀ।
ਤੇ ਇਹ ਵੀ ਮਤਲਬ ਹੈ, ਪਹਿਲਾਂ ਹੀ ਆਪਾਂ ਨਾਲ ਹੈ ਨਾ ਜਾਣ ਪਛਾਣ ਚਲੋ ਤੁਹਾਡੇ ਨਾਲ ਵੀ।
ਜੀ।
ਤੇ ਉਹਦੇ 'ਚ ਇਹ ਆ ਵੀ ਹੁਣ ਉਸ ਤੋਂ ਦੂਜੇ ਤੀਜੇ ਦਿਨ ਸਾਡੇ ਮੋਗੇ ਗਏ ਨੇ, ਉਹ ਕੋਈ ਘੱਟ ਵੱਢ ਕੇ ਮਾਰਦੀ, ਉਹ ਬੰਦੇ ਨੂੰ ਕਿੱਥੇ ਭੇਜ ਦੋਗੇ? ਇਹਨਾਂ ਦਾ ਕਹੇ ਕੱਢ ਦਿਓ ਜੀ ਸਾਰੇ। ਚੱਕਰ ਇਹ ਆ, ਗੌਰਮੈਂਟ ਨੂੰ ਇਹਨਾਂ ਦਾ ਰੈਕੋਰਡ ਰੱਖਣਾ ਚਾਹੀਦਾ, ਜਦੋਂ ਇਹ ਉੱਥੇ ਆਉਂਦੇ ਆ ਇਹਨਾਂ ਦਾ ਕੋਈ ਬੈਕਗ੍ਰਾਉਂਡ ਚੈੱਕ ਹੋਵੇ।
ਜੀ।
ਉਹ ਸਾਰੇ ਇਨਸਾਨ ਹੁਣ 140 ਕਰੋੜ ਦੀ ਆਬਾਦੀ ਆ, ਕ੍ਰਾਈਮ ਤਾਂ ਉੱਥੇ ਗਰੀਬੀ ਵੀ ਆ, ਕ੍ਰਾਈਮ ਤਾਂ ਵਾਧਾ ਹੋਣਾ ਹੀ ਆ
ਜੀ। ਜੀ ਸ਼ਰਮਾ ਜੀ, ਤੁਸੀਂ ਸ਼ਿਕਾਗੋ ਤੋਂ ਫੋਨ ਕਰ ਰਹੇ ਹੋ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, thank you very much.
ਇੱਕੋ ਮਿੰਟ ਹੋਰ ਦੇ ਦਿਓ। ਮੈਂ ਕਿਹਾ ਅਸੀਂ ਤਾਂ ਉਹ ਤਾਂ ਦੂਜੇ ਆਪਣੇ ਦੋ ਇੱਕ ਜਾਂ ਦੋ ਸਟੇਟਾਂ ਛੱਡ ਕੇ ਆਏ ਹੋਏ ਆ, ਅਸੀਂ ਇੱਥੇ ਆਏ ਆ, ਇੱਥੇ ਕੋਈ ਮਾੜਾ ਆ ਉੱਥੇ ਮੈਂ ਸਾਊਥਲ ਜਾ ਕੇ ਆਇਆ, ਉਹ ਕਹਿੰਦੇ ਜੀ ਅਸੀਂ ਇੱਕ ਨਹੀਂ ਇੱਥੇ ਰਹਿਣ ਦਿੱਤਾ, ਉਦੋਂ ਤਾਂ ਹੀ ਖੁਸ਼ ਹੁੰਦੇ ਆ ਹਨਾ।
ਜੀ,
ਜੇ ਅਸੀਂ ਐਵੇਂ ਕਹਿੰਦੇ ਮਿਨਿਸਟਰ ਆਪਣੇ ਸੱਜਣ ਬਣ ਜਾਂਦੇ ਆ ਮਿਨਿਸਟਰ, ਤੇ ਫਿਰ ਆਪਾਂ ਪਿੰਡ ਲੱਡੂ ਵੀ ਵੰਡੀ ਜਾਂਦੇ ਹਾਂ। ਤੇ ਜੇ ਉੱਥੇ ਭਈਆ ਰਾਣੀ ਕੋਈ ਸਰਪੰਚ ਬਣ ਗਈ, ਉਹਨੇ ਕਮੈਂਟ ਵੇਖਣ ਵਾਲੇ ਲੋਕਾਂ ਦੇ ਪਾਏ ਵੇ ਵੀ ਇਹ ਕਦੋਂ ਬਣ ਗਈ।
ਜੀ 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 Sharma ji, thank you very much.
ਕੋਈ ਤੁਹਾਡਾ ਟਾਈਮ ਹੋਇਆ ਮੈਨੂੰ ਪਤਾ। ਇੱਕ ਟੌਪਿਕ ਹੋਰ ਆ, ਉਹ ਕਹਿਣਗੇ ਜੀ ਬਾਹਰੋਂ ਆ ਕੇ ਬੰਦੇ IPS ਲੱਗੀ ਜਾਂਦੇ ਆ, ਸਾਡੇ ਤਾਂ ਹੀ +2 ਰੱਖ ਲਿਆ ਬੇਸ ਤੇ ਉਹਨਾਂ ਨੂੰ ਕਰਾਓ ਆਈਲੈਟਸ ਤੇ ਭੇਜ ਦਿਓ ਕੈਨੇਡਾ, ਤੇ ਉੱਥੇ ਕੋਈ ਸਾਡੇ ਭਾਣਜਾ ਭਾਣਜੀ ਇੰਨੀਆਂ ਵੱਡੀਆਂ ਵੱਡੀਆਂ ਜੋਬਾਂ ਕੰਮ ਕਰਦੇ, ਉਹਨਾਂ ਦਾ ਇੱਥੇ ਆਉਂਦਾ ਸੋਚਿਆ ਵੀ ਨਹੀਂ ਕਦੇ। ਜਦੋਂ ਅਸੀਂ ਪੜ੍ਹਨਾ ਹੀ ਨਹੀਂ ਗਾ ਤੇ ਫਿਰ ਦੂਜੇ ਜਿਹੜੇ ਆਉਂਦੇ ਉਹਨਾਂ ਨੂੰ ਅਸੀਂ ਕਹਿੰਦੇ ਵੀ ਇਹ ਕਾਹਤੋਂ ਸਾਡੇ ਇੱਥੇ ਆ ਕੇ। ਆਪਣੀ ਸੋਚ ਬਦਲਣੀ ਬਹੁਤ ਥੋੜ੍ਹੀ ਜਿਹੀ। ਚਲੋ ਜਿਹੜਾ ਕਰਦਾ ਇੰਨੇ ਸਖਤ ਕਾਨੂੰਨ ਹੋਣ, ਐਡਮਿਨਿਸਟ੍ਰੇਸ਼ਨ ਪੂਰੀ ਕੰਟਰੋਲ ਰੱਖੇ ਹਰ ਚੀਜ਼ ਤੇ, ਤੇ ਕੋਈ ਮਤਲਬ ਇਹ ਗਲਤ ਆ ਵੀ ਜਿਹੜਾ ਇੱਕ ਕਰਦਾ ਸਾਰੇ ਭਰੀ ਜਾਣ ਉਹ ਚੀਜ਼।
ਜੀ ਜੀ Sharma ji, thank you very much ਜੀ, thank you.
Okay okay Bhai Sahib, ਕੋਈ ਨਹੀਂ, ਮੈਂ ਫੇਰ ਕਹਿ ਦਿੰਦਾ।
Thank you ਜੀ, thank you ਜੀ, thank you. ਹਾਂਜੀ, ਅਗਲੇ ਸਾਡੇ ਕਾਲਰ ਨੇ ਜੀ ਨਿੱਕ ਜੀ, ਤੁਸੀਂ ਔਨ ਏਅਰ ਹੋ ਜੀ, ਸਤਿ ਸ਼੍ਰੀ ਅਕਾਲ।
ਹਾਂਜੀ ਜੀ। ਦੇਖੋ ਜੀ, ਮੇਰਾ ਵੀ ਇਹੋ ਵਿਚਾਰ ਨੇ ਤਕਰੀਬਨ ਜੋ ਭਾਈ ਸਾਹਿਬ ਕਹਿ ਕੇ ਗਏ ਨੇ।
ਸ਼ਰਮਾ ਜੀ।
ਸ਼ਰਮਾ ਜਿਨ੍ਹਾਂ ਨੇ ਇੱਕ ਨੇ ਜੇ ਕਿਸੇ ਨੇ ਜੁਰਮ ਕੀਤਾ ਵਾ ਤੇ ਇਹਦਾ ਮਤਲਬ ਇਹ ਵੀ ਜੀ ਕਲੈਕਟਿਵ ਪਨਿਸ਼ਮੈਂਟ ਦੇ ਦਿਓ। ਜਿੱਦਾਂ ਦਿੱਲੀ ਦੇ ਵਿੱਚ ਜਦੋਂ ਹੋਇਆ ਜੈਨੋਸਾਈਡ, ਉਹ ਕਲੈਕਟਿਵ ਪਨਿਸ਼ਮੈਂਟ ਮਿਲ ਗਈ ਸਿੱਖਾਂ ਨੂੰ। ਹਾਂਜੀ ਉਹ ਬਹੁਤ ਗਲਤ ਕੰਮ ਸੀਗਾ।
ਜੀ।
ਉਸ ਤਰ੍ਹਾਂ ਹੀ ਇਹ ਗਲਤ ਕੰਮ ਆ, ਇੱਥੇ ਨਹੀਂ ਕਰਦੇ ਗੋਰੇ ਇਹੋ ਜਿਹਾ ਕੰਮ। ਸਾਡੇ ਕਰਮਜੀਤ ਗਿੱਲ ਮੁੰਡਾ ਸੀਗਾ ਇੱਕ, ਹਾਂਜੀ, ਥੋੜ੍ਹੀ ਮੈਂਟਲ ਕੰਡੀਸ਼ਨ ਸੀ ਜੋ ਵੀ ਸੀ, 19 ਮੇਰਾ ਖਿਆਲ 90s ਦੇ ਵਿੱਚ ਦੀ ਗੱਲ ਆ, ਮੌਂਟਰੀਆਲ, ਉਹਨੇ 13-14 ਕੁੜੀਆਂ ਹੀ ਮਾਰਤੀਆਂ ਸੀ, 13 ਬੰਦੇ ਮਾਰਤੇ ਯੂਨੀਵਰਸਿਟੀ ਦੇ ਵਿੱਚ। ਹਾਂਜੀ, ਉਦੋਂ ਤੇ ਗੋਰਿਆਂ ਤੇ ਕੋਈ ਨਹੀਂ ਕੀਤਾ ਵੀ ਇਹ ਸਿੱਖਾਂ ਦਾ ਮੁੰਡਾ ਸੀਗਾ ਤੇ ਸਿੱਖਾਂ ਨੂੰ ਕਲੈਕਟਿਵ ਪਨਿਸ਼ਮੈਂਟ ਦਿਓ, ਸਿੱਖ ਚੁਣ ਚੁਣ ਕੇ ਮਾਰ ਦਿਓ ਇੱਥੇ। ਤੇ ਇਹਨਾਂ ਨੂੰ ਕੀ ਆ ਵੀ ਜੇ ਇੱਕ ਪ੍ਰਵਾਸੀ ਨੇ ਕਰ ਦਿੱਤਾ, ਹਾਲੇ ਵੀ ਕਈ ਲੋਕੀ ਭਈਏ ਕਹਿੰਦੇ ਇਹਨਾਂ ਨੂੰ, ਭਈਏ ਦਾ ਕੀ ਮਤਲਬ ਆ, ਉਹ ਸਿਟੀਜ਼ਨ ਨੇ ਕੈਨੇਡਾ ਦੇ, ਆਈ ਮੀਨ ਇੰਡੀਆ ਦੇ, ਹਾਂਜੀ, ਉੱਧਰੋਂ ਆਏ ਨੇ। ਅਸੀਂ ਇੱਥੇ ਆ ਕੇ ਬੜੀਆਂ ਮੱਲਾਂ ਮਾਰੀਆਂ, ਅਸੀਂ ਪੋਲੀਟੀਸ਼ੀਅਨ ਵੀ ਬਣ ਜਾਈਏ, ਅਸੀਂ ਲੈਂਡਲੋਰਡ ਵੀ ਬਣ ਜਾਈਏ, ਬਿਜ਼ਨਸ ਵੀ ਬਣ ਜਾਈਏ, ਤੇ ਉੱਥੇ ਉਹਨੂੰ ਕਹਿੰਦੇ ਉਹ ਨਹੀਂ ਕਰ ਸਕਦੇ, ਇਹ ਨਹੀਂ ਕਰ ਸਕਦੇ। ਕਿਉਂ ਨਹੀਂ ਕਰ ਸਕਦੇ? ਜੋ ਇੰਡੀਆ ਦਾ ਕਨਸਟੀਟਿਊਸ਼ਨ ਅਲਾਊ ਕਰਦਾ ਹਰ ਇੱਕ ਨੂੰ ਜਿੱਥੇ ਮੂਵ ਕਰਨਾ। ਪੰਜਾਬੀ ਬਿਹਾਰ 'ਚ ਜਾਂਦੇ ਨੇ, ਬੰਗਾਲ 'ਚ ਜਾਂਦੇ ਨੇ, ਮਹਾਰਾਸ਼ਟਰ 'ਚ ਜਾਂਦੇ ਨੇ, ਬੜੀ ਤਰੱਕੀ ਕਰਦੇ, ਬੜੀ ਬਹੁਤ ਚੰਗੀ ਗੱਲ ਆ। ਹਾਂਜੀ, ਸਾਨੂੰ ਬੜਾ ਮਾਣ ਆ ਉਹਨਾਂ 'ਤੇ। ਤੇ ਇਸ ਤਰ੍ਹਾਂ ਹੀ ਜਿਹੜੇ ਪ੍ਰਵਾਸੀ ਨੇ ਇਹਨਾਂ ਵਾਸਤੇ welcome mat ਚਾਹੀਦਾ ਵਾ ਪੰਜਾਬ ਦੇ ਵਿੱਚ।
ਜੀ, thank you very much ਜੀ, thank you ਜੀ। ਦੋਸਤੋ, ਇਹ ਸਨ ਸਾਡੇ ਦੋ ਕਾਲਰ, ਸ਼ਰਮਾ ਜੀ ਤੇ ਨਿਕ। ਸੋ ਸਮਾਂ ਜਿਹੜਾ ਹੈ ਇਜਾਜ਼ਤ ਨਹੀਂ ਦਿੰਦਾ ਉਹਨਾਂ ਨਾਲ ਜ਼ਿਆਦਾ ਗੱਲਬਾਤ ਕਰਨ ਨੂੰ, ਬਟ ਉਹਨਾਂ ਨੇ ਆਪਣੇ ਬੜੇ ਵਿਚਾਰ ਰੱਖੇ। Thank you very much. Lehal Sahib, last ਤੇ 2 ਮਿੰਟ ਬਚੇ ਆ ਸਾਡੇ ਕੋਲ। 1 ਮਿੰਟ 'ਚ ਤੁਸੀਂ ਸਮਰਾਈਜ਼ ਕਰਨਾ, 1 ਮਿੰਟ 'ਚ ਮੈਂ ਸਮਰਾਈਜ਼ ਕਰਨਾ ਹੈ। ਸੋ ਤੁਸੀਂ ਪਲੀਜ਼ ਸਮਰਾਈਜ਼ ਕਰੋ, ਕੀ ਕਹਿਣਾ ਚਾਹੋਗੇ ਅੱਜ ਦੇ ਮੁੱਦੇ ਬਾਰੇ, ਤੇ ਫਿਰ ਮੈਂ 1 ਮਿੰਟ ਲਾਸਟ ਮੈਂ ਲਵਾਂਗਾ।
ਵੇਖੋ ਜੀ, ਮੁੱਦੇ ਬਹੁਤ ਵਧੀਆ ਤੇ ਡਿਸਕਸ ਹੋਏ ਨੇ ਔਰ ਸਭ ਲੋਕਾਂ ਨੇ ਸਾਨੂੰ ਇਸ ਗੱਲ ਦੀ ਸਾਡੇ ਸਰੋਤਿਆਂ ਨੇ ਸੁਣਿਆ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਆ ਕਿ ਸਾਡੀ ਆਵਾਜ਼ ਜਿਹੜੀ ਹੈ ਉਹ ਸਰੀ ਤੇ ਬਾਕੀ ਹੋਰ ਸਾਡੇ ਇਲਾਕੇ ਜਿਹੜੀ ਪਹੁੰਚਾਈ ਹੈ। ਸੋ ਮੁੱਦੇ ਬਹੁਤ ਵਧੀਆ ਸੀ। ਸੋ ਇਸ ਕਰਕੇ ਸਾਨੂੰ ਅੱਜ ਲੋੜ ਜ਼ਰੂਰ ਹੈ ਕਿ ਅਸੀਂ ਪੰਜਾਬ ਦੇ ਜਿਹੜੇ ਕੋਈ ਵੀ ਘਟਨਾ ਘਟਦੀ ਹੈ ਤੇ ਅਸੀਂ ਉਹਨੂੰ ਸਿੰਸੀਅਰ ਹੋ ਕੇ ਜਿਹੜੀ ਮਤਲਬ ਵੇਖੀਏ ਤੇ ਵੇਖ ਕੇ ਉਹਨਾਂ ਲੋਕਾਂ ਨੂੰ ਸਮਝਾਉਣ ਦਾ ਜਿਹੜਾ ਯਤਨ ਕਰੀਏ। ਇਹੀ ਸਾਡਾ ਅੱਜ ਦਾ ਜਿਹੜਾ।
ਲਹਿਲ ਸਾਹਿਬ, ਲਾਸਟ ਦਾ 1 ਮਿੰਟ ਰਹਿ ਗਿਆ ਜੀ, ਔਰ ਮੈਂ ਫਿਰ ਕਹਿਣਾ ਚਾਹਾਂਗਾ, ਮਾਫੀ ਚਾਹਾਂਗਾ ਉਹਨਾਂ ਸਾਰੇ ਸਰੋਤਿਆਂ ਤੋਂ ਜਿਨ੍ਹਾਂ ਦੀਆਂ ਕਾਲਾਂ ਅਸੀਂ ਨਹੀਂ ਪਿਕ ਕਰ ਸਕੇ ਔਰ ਸਮਾਂ ਜਿਹੜਾ ਸਮਾਪਤੀ ਵੱਲ ਵੱਧਦਾ ਜਾ ਰਿਹਾ। ਦੋਸਤੋ, ਅੱਜ ਅਸੀਂ ਗੱਲਬਾਤ ਕੀਤੀ ਬੜੇ ਮਹੱਤਵਪੂਰਨ ਵਿਸ਼ੇ ਤੇ, ਤੁਸੀਂ ਬਹੁਤ ਸਾਰੀਆਂ ਕਾਲਾਂ ਕਰਕੇ ਹੌਸਲਾ ਅਫਜ਼ਾਈ ਕੀਤੀ ਔਰ ਮੈਂ ਹਮੇਸ਼ਾ ਇਹੀ ਕੋਸ਼ਿਸ਼ ਕਰਦਾ ਕਿ ਨਵੇਂ ਤੋਂ ਨਵੇਂ ਮੁੱਦੇ ਤੇ ਤੁਹਾਡੇ ਨਾਲ ਗੱਲਬਾਤ ਕੀਤੀ ਜਾਵੇ ਔਰ ਤੁਹਾਡਾ ਜਿਹੜਾ ਸਾਥ ਹੈ, ਤੁਹਾਡੀ ਜਿਹੜੇ ਵਿਚਾਰ ਨੇ ਉਹ ਸ਼ਾਮਿਲ ਕੀਤੇ ਜਾਣ। ਇੰਨਾ ਕਹਿੰਦੇ ਹੋਏ ਮੈਂ ਸਰਦਾਰ ਨਿਰੰਜਨ ਸਿੰਘ ਲਹਿਲ ਦਾ ਸਟੂਡੀਓ ਜਿਹੜਾ Swift 1200 AM ਦਾ, ਉਹਦੇ ਵਿੱਚ ਆਉਣ ਦੇ ਲਈ ਔਰ ਗੱਲਬਾਤ ਦਾ ਹਿੱਸਾ ਬਣਨ ਦੇ ਲਈ ਬਹੁਤ ਬਹੁਤ ਧੰਨਵਾਦ ਕਰਾਂਗਾ।